ਇਹ ਤਸਵੀਰਾਂ Ludhiana ਦੇ ਫਿਰੋਜ਼ਪੁਰ ਰੋਡ ਹਾਈਵੇ ਦੀਆਂ ਨੇ, ਜਿੱਥੇ ਬਾਰਿਸ਼ ਆਉਣ ਕਾਰਨ ਸੜਕਾਂ ਤੇ ਪਾਣੀ ਇਕੱਠਾ ਹੋ ਗਿਆ। ਪਾਣੀ ਇਕੱਠਾ ਹੋਣ ਦੇ ਚੱਲਦੇ ਛੋਟੇ-ਛੋਟੇ ਬੱਚੇ ਪਾਣੀ ਦੇ ਵਿੱਚ ਤੈਰਨ ਲੱਗੇ ਅਤੇ ਰਾਹਗੀਰ ਗੱਡੀ ਚਾਲਕਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਬਾਰਿਸ਼ ਆਉਣ ਕਾਰਨ ਸੜਕਾਂ ਤੇ ਪਾਣੀ ਇਕੱਠਾ ਹੋ ਜਾਂਦਾ ਹੈ, ਸੜਕਾਂ ਜਲ ਥਲ ਹੋ ਜਾਂਦੀਆਂ ਨੇ ਅਤੇ ਇਸ ਦੌਰਾਨ ਬੱਚੇ ਵੀ ਸੜਕਾਂ ਤੇ ਇਕੱਠੇ ਹੋਏ ਪਾਣੀ ਵਿੱਚ ਨਹਾਉਂਦੇ ਨਜ਼ਰ ਆਉਂਦੇ ਨੇ, ਜੋ ਕਿ ਕਿਸੇ ਘਟਨਾ ਦਾ, ਹਾਦਸੇ ਦਾ ਕਾਰਨ ਬਣ ਸਕਦੇ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਆ ਜੀ?
ਮੇਰਾ ਨਾਮ ਹੈ ਜੀ ਸੂਫੀ ਅਰੋੜਾ।
ਆ ਸਰ, ਤੁਸੀਂ ਜਿਸ ਤਰ੍ਹਾਂ ਦੇਖਿਆ ਕਿ ਸਾਹਮਣੇ ਚੌਂਕ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਨੇ ਰੋਡ ਤੇ ਹੀ ਨਹਾ ਰਹੇ ਨੇ, ਪਾਣੀ ਦੇ ਪ੍ਰਬੰਧ ਨਹੀਂ ਹੈਗੇ, ਕਿਸ ਤਰ੍ਹਾਂ ਦੇਖਦੇ ਹੋ, ਕਿੱਦਾਂ ਦੇ ਹਾਲਾਤ ਆ?
ਬੜੇ ਮੰਦਭਾਗੇ ਹਾਲਾਤ ਹੈ। ਐਡਾ ਵੱਡਾ ਸ਼ਹਿਰ Ludhiana ਔਰ ਹਲੇ ਤਾਂ ਪਹਿਲੀ ਬਾਰਿਸ਼ ਆਈ ਹੈ। ਇਸ ਤਾਂ ਲੋਕਾਂ ਨੂੰ ਅਸੀਂ ਰੱਬ ਅੱਗੇ ਅਰਦਾਸਾਂ ਕਰਦੇ ਸੀ, ਹੇ ਰੱਬਾ ਮੀਂਹ ਪਾ। ਹੁਣ ਜਦੋਂ ਰੱਬ ਨੇ ਮੀਂਹ ਪਾਤਾ ਤੇ ਹੁਣ ਅਸੀਂ ਕਹਿੰਦੇ ਆ ਰੱਬਾ ਇਹ ਕੰਮ ਨਾ ਕਰ। ਛੋਟੇ ਛੋਟੇ ਬੱਚੇ ਦੇਖ ਰਹੇ ਹੋ ਸੜਕ ਦੇ ਉੱਤੇ, ਪ੍ਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ ਕੋਈ ਉਹਨੂੰ ਗੱਡੀ ਉੱਤੇ ਚੜਾ ਦੇ। ਜਦੋਂ ਇੱਕਦਮ ਮੋੜ ਹੈ, ਤੁਸੀਂ ਦੇਖੋ Ludhiana ਦਾ ਸੈਂਟਰ ਹੱਬ ਹੈ, ਕਚਹਿਰੀ ਵੀ ਉੱਥੇ ਹੈ, ਉੱਥੇ ਹੀ ਸਭ ਤੋਂ ਵੱਡੇ ਆਪਣਾ ਅ, ਫਿਰੋਜ਼ ਗਾਂਧੀ ਮਾਰਕੀਟ ਹੈ, ਸਾਰੀ ਲੁਧਿਆਣੇ ਦੀ ਟ੍ਰੇਡਿੰਗ ਉੱਥੇ ਹੁੰਦੀ ਹੈ ਔਰ ਉੱਥੇ ਹੀ ਸੜਕ ਦੇ ਵਿੱਚ ਦੇਖੋ ਜਲ ਥਲ ਹੋਇਆ ਹੋਇਆ, ਛੱਪੜ ਬਣਿਆ ਹੋਇਆ, ਉਹ ਬੱਚੇ ਨਹਾ ਰਹੇ ਹੈ। ਗੱਡੀ ਇੱਕਦਮ ਮੋੜ ਹੈ, ਇਹ ਨਾ ਹੋਏ ਕਿਸੇ ਬੱਚੇ ਉੱਤੇ ਗੱਡੀ ਚੜ ਜੇ।
ਇਕੱਲੇ ਇਹੀ ਜਗ੍ਹਾ ਤੇ ਇਹੋ ਜਿਹੇ ਹਾਲਾਤ ਨੇ ਜਾਂ ਤੁਸੀਂ ਲੁਧਿਆਣੇ 'ਚ ਘੁੰਮੇ ਹੋ ਹੋਰ?
ਲੁਧਿਆਣੇ ਤੁਸੀਂ ਜਾ ਕੇ, ਇਹ ਤਾਂ ਤੁਸੀਂ ਸੈਂਟਰ ਪੋਰਸ਼ ਏਰੀਆ ਹੈ, ਤੁਸੀਂ ਸੈਂਟਰ ਦਾ ਹਾਲ ਦੇਖ ਲਓ ਕੀ ਹੋਇਆ। ਜੇ ਤੁਸੀਂ ਆਊਟਸਕਰਟਸ ਜਾਓਗੇ ਤਾਂ ਤੁਸੀਂ ਕੁਝ ਕਹਿਣ ਜੋਗੇ ਨਹੀਂ। ਤੁਹਾਨੂੰ ਮੈਂ ਹੁਣ ਕੁਝ ਕਹਿਣਾ ਨਹੀਂ ਚਾਹੁੰਦਾ ਇੰਨਾ ਜ਼ਿਆਦਾ, ਮਤਲਬ ਬਹੁਤ ਗਲਤ ਗੱਲ ਹੈ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ, ਪਹਿਲਾਂ ਤਾਂ ਅਸੀਂ ਅਰਦਾਸਾਂ ਕਰਦੇ ਸੀ ਰੱਬਾ ਮੀਂਹ ਪਾ, ਹੁਣ ਮੀਂਹ ਪੈ ਗਿਆ, ਹੁਣ ਅਸੀਂ ਕਹਿੰਦੇ ਮੀਂਹ ਨਾ ਪਾ। ਸਾਡਾ ਪ੍ਰਸ਼ਾਸਨ ਬਹੁਤ ਮੰਦਾ ਹੈ, ਬਹੁਤ ਮਾੜੀ ਹਾਲਤ ਹੈ। ਪ੍ਰਸ਼ਾਸਨ ਨੂੰ ਮੈਂ ਇਹੀ ਹੱਥ ਜੋੜ ਕੇ ਮੰਗ ਕਰਦਾ ਵੀ ਹਲੇ ਸਟਾਰਟਿੰਗ ਹੈ ਇਹ, ਇਹਨਾਂ ਦਾ ਕੋਈ ਇਲਾਜ ਕਰੋ, ਇਹ ਸਫਾਈਆਂ ਕਰਵਾਓ ਤਾਂ ਕਿ ਨਿਕਾਸੀ ਪਾਣੀ ਦੀ ਜਿਹੜੀ ਹਜ਼ਾਰਾਂ ਕਰੋੜਾਂ ਰੁਪਏ ਦੇ ਤਾਂ ਬਜਟ ਬਣਾਏ ਹੋਏ ਆ, ਉਹ ਕਿੱਥੇ ਗਏ? ਉਹ ਪ੍ਰਸ਼ਾਸਨ ਨੇ ਜਿਹੜੇ ਵਾਅਦੇ ਕੀਤੇ ਸੀ ਅਸੀਂ ਰੈਡੀ ਹਾਂ ਸਾਵਣ ਵਾਸਤੇ, ਮੌਨਸੂਨ ਵਾਸਤੇ, ਲੱਗਦਾ ਨਹੀਂ ਵੀ ਸਾ- ਪ੍ਰਸ਼ਾਸਨ ਰੈਡੀ ਹੈ ਇਹਦੇ ਵਾਸਤੇ।
ਜੇ ਹੋਰ ਮੀਂਹ ਆਉਂਦੇ, ਲੱਗਦਾ ਕਿ Ludhiana ਦੇ ਹੋਰ ਹਾਲਾਤ ਜਿਹੜੇ ਖਰਾਬ ਹੋ ਸਕਦੇ?
ਇਹਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤੁਸੀਂ ਵੇਟ ਕਰ ਰਹੇ ਹੋ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜੇ।